ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਵਹਿਲਾ ਪਹਿਲਾ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜਿਆਣਾ ਦਰਗਾ ਘੜੀਆਂ ਤੀਨੇ ਲੇਖ ਕੋਟਾ ਕਾਮਨਾ ਲਿਖ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜਿਆਣਾ ਦਰਗਾ ਘੜੀਆਂ ਤੀਨੇ ਲੇਖ ਖੂਟਾ ਕਾਮਨਾ ਆਵੇ ਵੇਖ ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਕਸਬ ਕੋਈ ਰਹਾਉ ਕਾਦੀ ਕੂੜ ਬੋਲ ਮਾਲ ਖਾਏ ਬ੍ਰਾਹਮਣ ਨਾਵੇ ਜੀਆਂ ਕਾ ਜਾਣੇ ਅੰਦੂ ਦੀਨੇ ਓ ਜਾੜੇ ਕਾ ਬੰਦ ਸੋ ਜੋਗੀ ਜੋ ਜੁਗਤ ਪਛਾਨ ਗੁਰ ਪਰਸਾਦੀ ਏਕੋ ਸਾਦੀ ਜੀਵਤ ਮਰ ਸੋ ਬ੍ਰਾਹਮਣ ਜੋ ਬ੍ਰह्म ਵਿਚਾਰੈ ਆਪ ਤਰੈ ਸਗਲੇ ਨਿਸ਼ਬੰਦ ਸੋਈ ਦਿਲ ਧੋਵੈ ਮੁਸਲਮਾਨ ਸੋਈ ਮਲ ਖੋਵੈ ਜਿਸ ਸਿਰ ਦਰਗਹ ਕਾਨੀ ਸ਼ਾਨ ਦਾਨੁਸ਼ ਬੰਦ ਸੋਈ ਦਿਲ ਧੋਵੈ ਮੁਸਲਮਾਨ ਸੋਈ ਮਲ ਖੋਗੈ ਪੜਿਆ ਬੂਝੈ ਸੋਪਾ ਜਿਸ ਸਿਰ ਦਰਗਾਹ ਕਾ ਨਿਸ਼ਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ